ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਨੌਜਵਾਨੋ, ਠੀਕ ਠਾਕ ਜੇ? ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸੁੱਟਣ ਬਾਰੇ ਸਰਕਾਰਾਂ ਦਾ ਫੁੱਲ ਜ਼ੋਰ ਲੱਗਾ ਪਿਆ। ਵੀ ਯਾਨੀ ਹੁਣ ਮੈਂ ਕਵਾਂ ਕੀ ਤੁਹਾਨੂੰ ਵੀ ਸੰਘ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਆਇਆ ਪਿਆ ਵਾ। ਆ ਵੇਖਿਓ ਮਾੜਾ ਜਿਹਾ। ਹਾਂਜੀ, ਦੇਖ ਲਿਆ ਜੀ। ਤੇ ਇਸ ਤਰ੍ਹਾਂ ਕਰਕੇ ਬਹੁਤ ਜ਼ਿਆਦੀ ਯਾਨੀ ਕਿ ਸਰਕਾਰ ਜਿਹੜੀ ਆ ਨਾ, ਭਾਈ ਅੰਮ੍ਰਿਤਪਾਲ ਨੂੰ ਸੁੱਟਣ ਬਾਰੇ, ਜਲੀਲ ਕਰਨ ਬਾਰੇ ਇੰਨਾ ਜ਼ੋਰ ਲਾਉਂਦੀ ਆ ਵੀ ਕੋਈ ਹਿਸਾਬ ਨਹੀਂ। ਪਰ ਖਡੂਰ ਸਾਹਿਬ ਤੋਂ ਅੱਗੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ MP ਬਣਾਇਆ ਵਾ ਤੇ ਇਹ ਸਾਰੀ ਸੰਗਤ ਦਾ ਫੁੱਲ ਸਪੋਰਟ ਆ ਇੱਧਰ ਵੀ ਖਡੂਰ ਸਾਹਿਬ ਹਲਕੇ 'ਚ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ CM ਬਣਾਈਏ ਆਪਾਂ, ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਈਏ। ਕਿਸ ਹਿਸਾਬ ਨਾਲ ਨੌਜਵਾਨੀ ਪੀੜ੍ਹੀ ਜੇ ਹੁਣ ਤੋਂ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਈ ਤੇ ਸਮਝ ਲਓ ਵੀ ਫਿਰ ਆਪਾਂ ਨੂੰ ਕੋਈ ਪੁਰਾਣੇ ਬਜ਼ੁਰਗ ਤੇ ਆਪਣੇ ਚੱਲ ਵਸੇ ਆ, ਤੇ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਉਹ ਵੀ ਚੱਲ ਵਸਣੇ ਆ। ਤੇ ਬਜ਼ੁਰਗਾਂ ਦਾ ਨਾਂ ਨਿਸ਼ਾਨ ਇੱਥੇ ਰਹਿਣਾ ਨਹੀਂ ਆ, ਜਵਾਨੀ ਸਾਰੀ ਇਸ ਤਰ੍ਹਾਂ ਹੀ ਰੁੜ੍ਹ ਜਾਣੀ ਆ। ਤੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ, ਘਰ ਘਰ ਆਪਣੇ ਬੱਚੇ ਆ, ਆਪਾਂ ਹੁਣ ਤੋਂ ਹੀ ਸਪੋਰਟ ਕਰਾਂਗੇ, ਚੰਗੇ ਪਾਸੇ ਜਾਵਾਂਗੇ, ਚੰਗੀ ਸਰਕਾਰ ਲਿਆਵਾਂਗੇ ਤੇ ਆਪਣੇ ਬੱਚੇ ਜਿਹੜੇ ਆ ਉਹ ਬਚੇ ਰਹਿਣਗੇ। ਗਾਂਹ ਆਪਣਾ ਤੇ ਚੱਲ ਕੋਈ ਗੱਲ ਨਹੀਂ ਆ, ਗਾਂਹ ਆਉਣ ਵਾਲੀ ਪੀੜ੍ਹੀ ਦਾ ਆਪਾਂ ਸੋਚੀਏ। ਜਿਹੜੇ ਮੇਰੇ ਨੌਜਵਾਨ ਭਰਾ ਮੇਰੇ ਵਿਆਹੇ ਵਰੇ ਆ, ਉਹ ਜ਼ਰੂਰ ਇਸ ਗੱਲ ਨੂੰ ਸੋਚਣ ਵੀ ਆਪਾਂ ਆਪਣੀ ਪੀੜ੍ਹੀ, ਆਉਣ ਵਾਲੀ ਪੀੜ੍ਹੀ ਜਿਹੜੀ ਆ, ਜੇ ਹੁਣ ਤੋਂ ਸੁਧਾਰ ਹੋਊਗਾ ਤੇ ਫੇਰ ਹੀ ਆਪਣੀ ਪੀੜ੍ਹੀ ਬਚੀ ਰਹੂਗੀ, ਨਹੀਂ ਤਾਂ ਫਿਰ ਮੁਸ਼ਕਲ ਆ। ਤੇ ਇਸ ਕਰਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਵੀ CM ਬਣਾਇਆ, ਆਪਣਾ ਸੌਰੀ, ਆਪਾਂ MLA ਬਣਾ ਕੇ ਆਪਾਂ ਹੁਣ ਯਾਨੀ ਕਿ CM ਬਣਾਉਣਾ ਵਾ ਪੰਜਾਬ ਦਾ। ਤੇ ਸਾਰੀ ਸੰਗਤ ਸਪੋਰਟ ਕਰੋ, ਤੇ ਬਹੁਤ ਜ਼ਿਆਦਾ ਸੰਗਤ ਸਪੋਰਟ ਕਰ ਵੀ ਰਹੀ ਆ, ਇਹ ਨਹੀਂ ਵੀ ਨਹੀਂ ਕਰ ਰਹੀ। ਸੱਚ ਦਾ ਸਾਥ ਦਿਓ ਬਸ। ਗੁਰੂ ਮਹਾਰਾਜ ਕੀ ਪਤਾ ਕਿੰਨੇ ਖੁਸ਼ ਹੋਣਗੇ ਜਦੋਂ ਆਪਾਂ ਸੱਚ ਦਾ ਸਾਥ ਦਿੰਦੇ ਆ ਨਾ, ਗੁਰੂ ਮਹਾਰਾਜ ਵੀ ਖੁਸ਼ ਹੁੰਦੇ ਆ। ਤੇ ਬਾਕੀ ਗੁਰੂ ਮਹਾਰਾਜ ਜੇ ਆਪਾਂ ਸ਼ੁਰੂ ਕਰਾਂਗੇ ਕੰਮ ਚੰਗਿਆਈ ਵਾਲਾ ਤੇ ਗੁਰੂ ਮਹਾਰਾਜ ਬਾਂਹ ਜ਼ਰੂਰ ਫੜਦੇ ਆ। ਜੇ ਅੱਗੇ ਫੜੀ ਆ ਤੇ ਹੁਣ ਵੀ ਫੜਨਗੇ। ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸੀਐਮ ਪੰਜਾਬ ਦਾ ਬਣਾ ਕੇ ਤੇ ਬਾਹਰ ਕੱਢੀਏ ਤੇ ਆਪਣੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਪਏ ਆ, ਉਹਨਾਂ ਨੂੰ ਆਪਾਂ ਨਸ਼ਿਆਂ 'ਚੋਂ ਬਾਹਰ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।